ਇਹ ਹੈ ਜੀ ਸਾਹਮਣੇ ਉਸ ਦਰਖਤ ਜਿਹੜਾ ਆਪਣੇ ਆਪ ਹਵਾ 'ਚ ਉੱਡ ਰਿਹਾ। ਸਾਹਮਣੇ ਬਾਂਦਰ ਜਿਹਾ। ਸ਼ਹੀਦ ਸ਼੍ਰੀ ਰਣਵੀਰ, ਸ਼ਹੀਦ ਹਵਾ ਸਿੰਘ ਤੇ ਮਲਿਕ ਜੀ ਰਾਜਾ ਪਾਲ ਦੀ ਲਾ ਲਓ, ਜਿਨ੍ਹਾਂ ਦੀ ਇੱਥੇ ਫੋਟੋ ਲੱਗੀ ਹੋਈ ਹੈ। ਇਹ ਬੰਦੇ ਆਪਣੀ ਵੇਟ 'ਚ ਸਿਰਤ, ਪਿੱਛੇ ਹਰਲੀਨ। ਸਮਾਨ ਆਪਣਾ ਰੈਡੀ ਹੋ ਗਿਆ ਜੀ। ਸਾਹਮਣੇ ਪਿਆ ਹੈਲਮਟ, ਬੈਗ ਪਿਆ, ਗਲਵਜ਼ ਪਿਆ ਤੇ ਆਪਾਂ ਵੀ ਰੈਡੀ ਹੋ ਗਏ। ਜੈਕਟ ਵਗੈਰਾ ਪਾ ਲਈ ਆਪਾਂ। ਹਾਂਜੀ, ਜਾਣਾ?
ਹਾਂ।
ਹੂੰ।
ਹਾਂ।
ਚਲ ਫਿਰ ਲੈ ਜਾਵਾਂਗੇ, ਠੀਕ ਹੈ। ਚਾੜੀ ਬੋ ਜੀਭ ਕਿਸ ਤਰ੍ਹਾਂ ਕੱਢ ਰਹੀ? ਚੱਲ ਚੱਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਬਲੌਗ ਨੂੰ ਸਮਾਂ ਹੋ ਗਿਆ ਬਹੁਤ ਪਾਏ ਹੋਏ ਨੂੰ, ਕਿਉਂਕਿ ਪਹਿਲਾਂ ਲਾ ਲਓ ਹੇਮਕੁੰਟ ਸਾਹਿਬ ਤੋਂ ਆਇਆ, ਉਹ ਤੋਂ ਬਾਅਦ ਬਲੌਗ ਪਾਇਆ ਨਹੀਂ ਗਿਆ। ਪਹਿਲਾਂ ਘਰ ਦਾ ਕੰਮ ਚਲੀ ਗਿਆ ਆਪਾਂ, ਜਿਹੜਾ ਤੁਹਾਨੂੰ ਰੂਮ 'ਚ ਖੜ੍ਹੇ ਆ ਹੀ ਮਤਲਬ ਨਵਾਂ ਘਰ ਪਾਇਆ। ਤੇ ਉਹ ਤੋਂ ਬਾਅਦ ਹੋਰ ਦੋ ਤਿੰਨ ਕੰਮਾਂ ਕਰਕੇ ਫਿਰ ਦੀਵਾਲੀ ਆ ਗਈ, ਨਿਕਲਣਾ ਨਹੀਂ ਗਿਆ। ਹੁਣ ਨਿਕਲਣ ਲੱਗੇ ਆਪਾਂ। ਤੇ ਵੀਡੀਓ ਤੁਹਾਨੂੰ ਪਹਿਲਾਂ ਦੱਸਿਆ ਹੀ ਆਪਾਂ, ਮੈਂ ਜਾ ਰਿਹਾ ਜੀ ਅੱਜ ਰਾਜਸਥਾਨ। ਰਾਜਸਥਾਨ ਇੱਕ ਲਾ ਲਓ ਵੀ ਤੁਸੀਂ ਆਪਣੇ ਦੇਸ਼ ਦੀ, ਭਾਰਤ ਦੇਸ਼ ਦੀ, ਇੰਡੀਆ ਦੀ ਸਭ ਤੋਂ ਵੱਡਾ ਖੇਤਰਫਲ ਦੇ ਵਿੱਚ ਰਾਜ ਆਉਂਦਾ ਹੈ। ਤੇ ਸੱਤ ਵਾਰੀ ਇਹਦਾ ਨਾਮ ਬਦਲਿਆ ਗਿਆ, ਉਹ ਵੀ ਤੁਹਾਨੂੰ ਵੀਡੀਓ 'ਚ ਅੱਗੇ ਅੱਗੇ ਦੱਸੀ ਜਾਵਾਂਗੇ ਆਪਾਂ ਵੀ ਕਿੱਦਾਂ ਕਿੱਦਾਂ ਨਾਮ ਪਈ ਗਿਆ ਤੇ ਕਿਹੜੀ ਕਿਹੜੀ ਆਪਾਂ ਥਾਂ ਜਾਵਾਂਗੇ। ਫਿਲਹਾਲ ਆਪਾਂ ਨਿਕਲਦੇ ਹਾਂ ਇੱਥੋਂ ਤੇ ਰਸਤੇ 'ਚ ਆਪਾਂ ਜਾਵਾਂਗੇ ਹਰਿਆਣੇ ਨੂੰ ਹੁੰਦੇ ਹੋਏ, ਹਰਿਆਣਾ ਦਾ ਕੁਝ ਕੁ ਏਰੀਆ ਆਪਾਂ ਪਾਰ ਕਰਕੇ ਤੇ ਅੱਜ ਪਹੁੰਚਾਂਗੇ ਆਪਾਂ। ਉਹ ਤੁਹਾਨੂੰ ਉੱਥੇ ਨਾਲ ਦੀ ਨਾਲ ਹੀ ਦਿਖਾਵਾਂਗੇ ਜਿੱਥੇ ਆਪਾਂ ਅੱਜ ਜਾਣਾ। ਤੇ ਇਹ ਬੰਦੇ ਆਪਣੀ ਵੇਟ 'ਚ ਸਿਰਤ, ਪਿੱਛੇ ਹਰਲੀਨ। ਹਾਂ ਵੀ, ਠੀਕ ਹੈ, ਜਾਵਾਂ ਹੁਣ? ਪੱਕਾ? ਨਾਲ ਤਾਂ ਨਹੀਂ ਜਾਣਾ? ਪੱਕਾ? ਮੈਂ ਨਹੀਂ ਲੈਂਦਾ। ਠੀਕ। ਲਿਓ ਜੀ, ਕਰਤੀ ਤਿਆਰੀ ਤੇ bye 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 bye. ਚੱਲ ਅੱਛਾ, ਚੰਗਾ।
ਠੀਕ ਹੈ, ਬਾਏ ਬਾਏ।
Bye bye. Bye. Satnam ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਜਿਹੜਾ ਸਫ਼ਰ ਲੱਗਿਆ ਕਰਨ ਮਹਾਰਾਜ ਚੰਗੀ ਤਰ੍ਹਾਂ ਹੋ ਜਾਏ, ਅੰਗ ਸੰਗ ਸਹਾਈ ਰਹੋ। ਬਾਕੀ ਖੁਸ਼ੀ ਵਾਲੀ ਗੱਲ ਇਹ ਹੈ ਵੀ ਇਹ ਸਾਹਮਣੇ ਜਿਹੜੀ ਤੁਸੀਂ ਸੜਕ ਦੇਖ ਰਹੇ ਹੋ ਨਾ, ਇਹ ਹੁਣ ਬਣ ਲੱਗੀ ਹੈ ਬਣਨ। ਘੱਟੋ ਘੱਟ ਬਹੁਤਾ ਨਹੀਂ ਤਾਂ 3-4 ਸਾਲ ਲੇਟ ਹੋਈ ਆ ਸੜਕ ਇਹ ਬਣਨ ਨੂੰ। ਚਲੋ ਬਣੀ ਤਾਂ ਸਹੀ, ਪਰ ਹਲੇ ਬਣੀ ਕੁਛ ਨਹੀਂ ਪਤਾ।
ਵੀਡੀਓ ਬਣਾ ਰਿਹਾ ਤੇਰੀ।
ਕਿਹੜੀ ਅਵਸਥਾ ਮਾ ਰਿਹਾ ਬੰਦਾ, ਇਹ ਦੇਖੋ ਪਹਿਲਾਂ ਤੋਂ।
ਵਾਹ ਜੀ ਵਾਹ। ਹਾਂ ਕਾ ਮਿਲਣਾ ਹੈ, ਸਾਨ ਮਾਰ ਰਿਹਾ, ਹਾਂ ਕਾ ਹੋਇਆ।
ਮਸੋਂ ਚੱਲਿਆ ਬਾਈ ਜੀ, ਇਹ ਮਸੋਂ ਜਾ ਰਿਹਾ ਜੀ, 2 ਮਹੀਨੇ ਹੋ ਗਏ ਜੀ ਨਾ ਕਲਪਾਇਆ ਪਿਆ ਸਾਰਾ।
ਇਹ ਬਾਈ ਨਾ ਬੰਦੇ ਦੀ ਆਵਾਜ਼ ਨਹੀਂ ਆ ਰਹੀ, ਬੰਦਾ ਕਹਿ ਰਿਹਾ ਵੀ 2 ਮਹੀਨੇ ਹੋ ਗਏ ਕਲਪਾਇਆ ਪਿਆ, ਬੜਾ ਮੁਸ਼ਕਲ ਨਾਲ ਚੱਲੇ ਆਪਾਂ। ਠੀਕ ਹੈ ਜੀ।
ਚਲੋ ਜੀ ਚਲੋ।
ਵੈਸੇ ਨਾ ਜੇ ਇਹ ਖਿੱਚਦੇ ਹੋਏ ਕਰ ਦਈਏ ਕੰਮ, ਸਫ਼ਰ ਸਾਰੇ ਇੰਡੀਆ ਦਾ ਹੋ ਜਾਣਾ। ਠੀਕ ਹੈ ਜੀ, ਮਿਲਾਂ। ਠੀਕ ਹੈ, ਚੱਲਣਾ ਤਾਂ ਨਹੀਂ?
ਆਓ ਬਿਠਾ ਲਿਓ।
ਸਵੇਰ ਦੇ ਵੱਜੇ ਨੇ ਜੀ 8:45 ਤੇ ਚੱਲਨੇ ਆਪਾਂ। ਅੱਜ ਤਰੀਕ ਹੈ 29, 2025 ਅਕਤੂਬਰ ਦੀ। ਤੇਰੇ ਆਪਣੇ ਖੇਤ ਤੇ ਕਣਕ ਬੀਜਤੀ ਆਪਾਂ, ਜਿਹਨੂੰ ਆਪਾਂ ਨਹੀਂ ਕਰਦੇ ਕੰਮ। ਪਿੰਡ ਚੋਂ ਨਿਕਲਦੇ ਸਾਰ ਆਪਾਂ ਪੰਪ ਤੇ ਖੜ੍ਹ ਗਏ ਆ ਕੇ ਜੀ। 2 ਕੁ ਕਿਲੋਮੀਟਰ ਚੱਲੇ ਵਾਲੇ ਆਪਾਂ, ਕਿਉਂਕਿ ਆਪਾਂ ਜਿਹੜਾ ਖਾਣਾ ਉਹ ਖਾ ਲਿਆ ਸਵੇਰੇ, ਪਰ ਆਹ ਘੋੜੇ ਨੂੰ ਹਲੇ ਦੇਣਾ ਖਾਣਾ ਹਨਾ। ਅੱਡੀ ਆਪਾਂ ਇਹਦੇ ਇਦਾਂ ਹੀ ਮਾਰਤੀ ਭੁੱਖੇ ਪੇਟ, ਕਿਤੇ ਦਲੱਤਾਂ ਮਾਰ ਕੇ ਥੱਲੇ ਨਾ ਡਿੱਗਦੇ, ਘੇਰਦੇ ਆਪਾਂ ਨੂੰ। ਆ ਜਾ। 962 ਦਾ ਆਇਆ ਜੀ ਫਿਲਹਾਲ ਤੇਲ ਆਪਣੇ ਮੋਟਰਸਾਈਕਲ 'ਚ, ਤੇ ਪਹਿਲਾ ਖਰਚਾ ਸ਼ੁਰੂ। ਇਹ ਤੋਂ ਸੱਜੀ ਸਾਈਡ ਅੰਮ੍ਰਿਤਸਰ, ਰਾਜਪੁਰਾ, ਪਰ ਆਪਾਂ ਮੁੜਨਾ ਹਲੇ ਫਿਲਹਾਲ ਦਿੱਲੀ ਵੱਲ ਨੂੰ। ਤੇ ਬਹੁਤਾ ਦੂਰ ਨਹੀਂ, ਆਪਾਂ ਟੋਲ ਟੈਕਸ ਤੋਂ ਥੋੜ੍ਹਾ ਜਿਹਾ ਰੌਂਗ ਸਾਈਡ ਹੋ ਕੇ ਜਿਹੜਾ ਆਪਣਾ ਨਾਰਨੌਲ ਵਾਲਾ ਰੋਡ ਹੈ, ਉਹ ਥੋੜ੍ਹਾ ਜਿਹਾ ਅੱਗੇ ਚੱਲਦਾ ਹੈ, ਸ਼ਾਹਬਾਦ ਵਾਲਾ ਰੋਡ ਹੈ ਜਿਹੜਾ, ਸੌਰੀ ਸ਼ਾਹਬਾਦ ਵਾਲਾ ਕਹਿ ਰਿਹਾ, ਭੇਵੇ ਵਾਲਾ, ਉਹਨੂੰ ਪੈ ਜਾਂਗੇ। ਉਹ ਸਾਹਮਣੇ ਅੰਬਾਲਾ ਲਿਖਿਆ ਹੋਇਆ। ਜਿਹੜੀ ਥਾਂ ਤੇ ਆਪਾਂ ਆ ਕੇ ਖੜ੍ਹੇ ਆ ਨਾ, ਇਹ ਪਿੰਡ ਹੈ ਜੀ ਠੋਲ, ਤੇ ਮੇਰੇ ਨੇ ਇੱਥੇ ਨਾਨਕੇ, ਬਹੁਤ ਆਈ ਪਹਿਲਾਂ ਛੁੱਟੀਆਂ 'ਚ ਇੱਥੇ। ਤੇ ਸੱਜੇ ਹੱਥ ਇੱਥੇ ਹੀ ਲਾ ਲਓ ਤੁਸੀਂ ਵੀ 2-3 ਕਿਲੋਮੀਟਰ ਅੱਗੇ ਜਾ ਕੇ ਸੱਜੇ ਹੱਥ ਹੀ ਸੱਥ ਨਾ ਜ਼ਮੀਨ ਹੈ ਆਪਣੀ ਲਈ ਹੋਈ। ਹੁਣ ਜਿਹੜੇ ਆਪਾਂ ਰੋਡ ਤੇ ਖੜ੍ਹੇ ਨਾ, ਆਪਾਂ ਭੇਵੇ ਵਾਲੇ ਰੋਡ ਤੇ ਪੈ ਗਏ, ਤੇ ਉਹ ਸਾਹਮਣੇ ਰੋਡ ਹੈ, ਉਹ ਨਾਰਨੌਲ ਰੋਡ, ਜਿਹੜੇ ਤੇ ਆਪਾਂ ਲਾ ਲਓ ਆਪਣੀ ਐਂਟਰੀ ਨਹੀਂ ਮੋਟਰਸਾਈਕਲ ਵਾਲਿਆਂ ਦੀ, ਜਿਹੜੇ ਰਾਈਡਿੰਗ ਵਗੈਰਾ ਕਰਦੇ ਨੇ। ਰੋਡ ਵਧੀਆ, ਮੈਂ ਦੋ ਵਾਰੀ, ਦੋ ਤੋਂ ਤਿੰਨ ਵਾਰੀ ਉੱਥੇ ਡਰਾਈਵ ਲਾ ਲਓ ਸਫ਼ਰ ਕਰ ਚੁੱਕਿਆ ਉਸ ਰੋਡ ਤੇ। ਤੇ ਰੋਡ ਦੇ ਆਪਾਂ ਕੁਝ ਨਹੀਂ, ਮਤਲਬ ਇਹ ਨਹੀਂ ਕਹਿ ਸਕਦੇ ਹਾਂ ਵੀ ਇੱਦਾਂ ਇੱਦਾਂ, ਰੋਡ ਬਹੁਤ ਵਧੀਆ ਬਣਿਆ ਹੋਇਆ, ਪਰ ਸਾਡੇ ਵਾਸਤੇ ਕੁਝ ਨਹੀਂ, ਮੋਟਰਸਾਈਕਲ ਵਾਲਿਆਂ ਵਾਸਤੇ। ਬਾਕੀ ਆਪਣਾ ਘੋੜਾ ਇਹ ਰਿਹਾ,
ਇੱਕ ਵਾਰੀ ਸੈਟਿੰਗ ਕਰ ਲੈਂਦੇ ਆ। ਤੇ ਹੁਣ ਆਪਾਂ ਨਾ ਭੇਵੇ ਵਾਲੇ ਰੋਡ ਤੇ ਪੈ ਗਏ। ਜੇ ਸਾਹਮਣੇ ਮੰਨ ਲਾ ਲਓ ਭੇਵੇ ਵਾਲਾ ਰੋਡ ਜਾ ਰਿਹਾ, ਰੋਡ ਇਹ ਵੀ ਵਧੀਆ, ਕੋਈ ਕਮੀ ਨਹੀਂ, ਪਰ ਉਹਦਾ ਨਹੀਂ ਪਤਾ ਵੀ ਆਪਾਂ ਨੂੰ ਕਿਉਂ ਨਹੀਂ ਚੜ੍ਹਨ ਦਿੰਦੇ। ਚਲੋ ਬਾਈ ਚਲੋ, ਵਾਹਿਗੁਰੂ ਵਾਹਿਗੁਰੂ। ਇੱਧਰੋਂ ਨਾ ਜਿਹੜੀ ਸਾਈਡ ਤੋਂ ਬੱਸ ਨਿਕਲੀ ਹੈ ਤੇ ਉਹ ਗੱਡੀ ਗਈ, ਉਹ ਜਾਂਦਾ ਹੈ ਰਸਤਾ ਭੇਵੇ ਨੂੰ, ਜੋ ਆਪਾਂ ਪਿੱਛੇ ਤੋਂ ਆ ਰਹੇ ਹਾਂ। ਤੇ ਭੇਵਾ ਵੀ ਇੱਕ ਲਾ ਲਓ ਤੁਸੀਂ ਹਿੰਦੂਆਂ ਦਾ ਇੱਕ ਮਤਲਬ ਲਾ ਲਓ ਮੇਨ ਜਿਹੜਾ ਧਾਰਮਿਕ ਸਥਾਨ ਹੈ। ਜੇ ਕਿਸੇ ਦੀ ਡੈਥ ਹੁੰਦੀ ਹੈ ਤਾਂ ਇਸ ਜਗ੍ਹਾ ਤੇ ਆ ਕੇ ਕਿਹਾ ਜਾਂਦਾ ਭਾਈ ਪਾਠ ਪੂਜਾ ਜਾਂ ਕੁਝ ਵੀ ਨਾ, ਕੱਪੜੇ ਵਗੈਰਾ ਦਿੰਦੇ ਨੇ ਜਿਹਦੀ ਡੈਥ ਹੁੰਦੀ ਹੈ ਉਸ ਬੰਦੇ ਦੀ ਆਤਮਾ ਦੀ ਸ਼ਾਂਤੀ ਲਈ। ਮੈਂ ਵੀ ਆਇਆ। ਲਓ ਜੀ, ਲੰਬੇ ਸਫ਼ਰ ਤੋਂ ਬਾਅਦ ਆਪਾਂ ਨੂੰ ਆ ਗਿਆ ਤੀਆ ਟੋਲ ਟੈਕਸ। ਅਸੀਂ ਆਪਣਾ ਲੱਗ ਨਹੀਂ ਕੋਈ ਵੀ ਰਿਹਾ, ਪਰ ਗਿਣਤੀ ਦੱਸ ਦਿੰਦਾ ਸਾਨੂੰ। ਥਾਣਾ, ਗਾਵ ਥਾਣਾ ਟੋਲ। ਗਾਵ ਥਾਣਾ ਟੋਲ, ਥਾਣਾ ਪਹੁੰਚ ਗਏ ਜੀ ਕਿਤੇ। ਤੇ ਬੋਰਡ ਲੱਗਿਆ ਹੋਇਆ ਬਰੋਟ ਦਾ ਜੀ, ਗ੍ਰਾਮ ਪੰਚਾਇਤ ਦੇਵਨ। ਤੇ ਜਿਹੜੇ ਕਰਕੇ ਮੈਂ ਇੱਥੇ ਰੁਕਿਆ, ਕਿਉਂਕਿ ਆਪਣੇ ਤਾਂ ਨਾ ਇਹ ਚੀਜ਼ਾਂ ਹੁਣ ਖਤਮ ਹੋ ਗਈਆਂ ਤਕਰੀਬਨ, ਤੁਹਾਨੂੰ ਪਤਾ ਹੀ ਹੈ ਇਹਨਾਂ ਚੀਜ਼ਾਂ ਦਾ, ਹਨਾ। ਆਹ ਦੇਖੋ ਛੱਪੜ, ਛੱਪੜ ਹੈ ਆਪਣੇ ਤੇ ਗੰਦੇ ਬਹੁਤ ਜ਼ਿਆਦਾ ਪੈ ਗਿਆ ਹੁਣ। ਇਹ ਕਿਹੜਾ ਪਾਣੀ ਸਾਫ਼ ਹੈ। ਤੇ ਇਹ ਦੇਖੋ ਤੁਸੀਂ, ਇੱਕ ਤਾਂ ਉਹ ਸਾਹਮਣੇ ਰਸਤਾ ਜਿਹੜਾ ਉੱਧਰੋਂ ਲਾ ਲਓ ਕਰੀ ਐਂਟਰੀ, ਇੱਕ ਉਹ ਹੋ ਗਈ, ਇੱਧਰੋਂ ਵੀ ਖੁੱਲ੍ਹਾ ਹੋ ਗਿਆ, ਤੇ ਇੱਕ ਐਂਟਰੀ ਮੇਰੇ ਹੱਥ ਇੱਧਰ ਇਹ ਹੋ ਗਈ। ਤੇ ਸਾਹਮਣੇ ਲਾ ਲਓ ਬਰੋਟੇ ਦਾ ਦਰਖਤ ਲੱਗਿਆ ਕਾਫੀ ਵੱਡਾ। ਪਰ ਕਹਿਣ ਦਾ ਮਤਲਬ ਵੀ ਆਪਣੇ ਨਾ ਤਾਂ ਟੋਭੇ ਰਹੇ ਹੁਣ ਐਡੇ, ਤੇ ਨਾ ਇੰਨੀ ਸਫਾਈ ਰਹੀ। ਦੇਖੋ ਮੱਝਾਂ ਲਾ ਲਓ ਭੈਂਸਾਂ ਕਿੰਨੇ ਮੌਜ ਨਾਲ, ਇਹ ਜਿਹੜੀਆਂ ਮੱਝਾਂ ਨੇ ਨਾ ਇੱਧਰੋਂ ਦੀ ਵੜੀਆਂ ਨੇ ਇਹ ਰਸਤੇ ਤੋਂ। ਮੈਂ ਦਿਖਾ ਦਿੰਦਾ ਇੱਕ ਵਾਰੀ ਤੁਹਾਨੂੰ, ਇਹ ਰਸਤੇ ਤੋਂ ਐਂਟਰੀ ਕਰੀ ਹੈ, ਉਹ ਪਹੁੰਚ ਗਈਆਂ। ਤੇ ਜਿਹੜਾ ਬਾਈ ਲੈ ਕੇ ਆਏ ਸੀ ਮੱਝਾਂ ਨੂੰ, ਉਹ ਪਹੁੰਚ ਗਿਆ ਸਾਹਮਣੇ ਸੱਥ ਤੇ। ਮੰਨ ਲਾ ਲਓ ਵੀ ਇਹ ਲੋਕ ਹੁਣ ਵੀ ਪੁਰਾਣੇ ਟਾਈਮ ਨਾਲ ਹਲੇ ਵੀ ਜੁੜੇ ਹੋਏ ਨੇ ਆਪਣੇ। ਆ ਕੇ ਖੜੇ ਇਸ ਥਾਂ ਤੁਹਾਨੂੰ ਦਿਖਾਏ ਤੇ ਬਾਈ ਲੱਗੇ ਬਾਈਕ ਨਾਲ ਫੋਟੋਆਂ ਖਿੱਚਣ ਜੀ ਆਪਣੇ ਵਾਲੇ ਨਾਲ। ਬਾਈ ਕੈਥਲ ਦੇ ਆ। ਤੇ ਸਾਹਮਣੇ ਉਹ ਖੜੀ ਮਸ਼ੀਨ ਬਾਈਆਂ ਦੀ। ਤੇ ਬਾਕੀ ਇਹ ਤੋਂ ਘੰਟੇ ਕੁ ਦੀ ਵਾਟ ਹੈ ਜੀ ਆਪਣੀ ਸਾਰੀ ਇੱਕ। ਤੇ ਉਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਅੱਗੇ ਬਾਗੜ ਜਾਣਾ, ਬਾਗੜ ਤੋਂ ਬਾਅਦ ਜੈਪੁਰ ਨੂੰ ਹੁੰਦੇ ਹੋਏ ਪੁਸ਼ਕਰ ਜਾਵਾਂਗੇ। ਪੁਸ਼ਕਰ ਦਾ ਤੁਹਾਨੂੰ ਪਤਾ ਹੀ ਹੈ ਜਿਹੜਾ ਉੱਥੇ ਮੇਲਾ ਭਰ ਰਿਹਾ, ਲਾ ਲਓ ਤੁਸੀਂ ਵੀ ਜਾਨਵਰਾਂ ਦਾ ਨਾ, ਘੋੜਿਆਂ ਦਾ ਤੇ ਹੋਰ ਵੀ ਲਾ ਲਓ ਬਹੁਤ ਕੁਝ, ਕਾਫੀ ਵੱਡਾ ਮੇਲਾ ਹੁੰਦਾ, ਹਰ ਇੱਕ ਸਾਲ ਭਰਦਾ। ਤੇ ਉਹ ਵੀ ਦੇਖਾਂਗੇ। ਤੇ ਉਹ ਤੋਂ ਬਾਅਦ ਅੱਗੇ ਦੀ ਫਿਰ ਜਿੱਦਾਂ ਇੱਦਾਂ ਦੀ ਅਪਡੇਟ ਹੋਏਗੀ ਤੁਹਾਨੂੰ ਨਾਲ ਦੀ ਨਾਲ ਹੀ ਦੱਸੀ ਜਾਵਾਂਗੇ। ਆ ਗਈ ਜੀ ਆਪਣੀ ਰੋਟੀ, ਪਿਆਜ਼ ਤੇ ਮੂਲੀ ਨਾਲ ਕੜਾਹੀ ਪਨੀਰ। ਟਰਾਈ ਕਰਦੇ ਹਾਂ ਇੱਕ ਵਾਰੀ।
ਲਿਓ ਜੀ, ਜਿਹੜੇ ਭਾਈ ਇਸ ਰਸਤੇ ਤਾਈਂ ਆਉਂਦੇ ਨੇ ਨਾ, ਲਾ ਲਓ ਹਾਂਸੀ ਜਿਹੜੇ ਨੇ ਜਾਣਾ, ਆਹ ਢਾਬੇ 'ਤੇ ਜ਼ਰੂਰ ਰੁਕਿਓ, ਜ਼ਿਮੀਂਦਾਰਾ ਸ਼ੁੱਧ ਵੈਸ਼ਨੂੰ ਢਾਬਾ। ਸਾਹਮਣੇ ਪੰਪ ਹੈ ਨਿਆਰਾ ਸਿਹਤ, ਪਹਿਲੀ ਵਾਰੀ ਦੇਖਿਆ ਪੰਪ। ਬਾਕੀ ਸਬਜ਼ੀ ਦਾ ਤੇ ਬਾਈਆਂ ਨੇ ਬਹੁਤ ਵਧੀਆ ਬਣਾਈ ਹੋਈ ਸੀ, ਕੋਈ ਕਸਰ ਨਹੀਂ ਛੱਡੀ। ਇਹ ਸਾਹਮਣੇ ਹੀ ਢਾਬਾ, ਜ਼ਿਮੀਂਦਾਰਾ ਸ਼ੁੱਧ ਵੈਸ਼ਨੂੰ ਢਾਬਾ, ਵਧੀਆ ਸੀ ਭਾਈ ਦਾ ਸਮਾਨ। ਵੈਸੇ ਮੈਨੂੰ ਜੀਂਦ ਆ ਕੇ ਖੜ ਗਏ ਜੀ ਆਪਾਂ, ਤੇ ਆਪਾਂ ਜਾਣਾ ਸਿੱਧਾ। ਹੁਣ ਸ਼ੁਰੂ ਹੋ ਗਿਆ ਜੀਂਦ ਹਾਂਸੀ ਰੋਡ, ਤੇ ਭਿਵਾਨੀ 69 ਕਿਲੋਮੀਟਰ, ਰੋਹਤਕ 60 ਤੇ ਹਿਸਾਰ ਸਿੱਧਾ 75 ਕਿਲੋਮੀਟਰ। ਇਹ ਜਿਹੜੀ ਸੜਕ ਮੁੜ ਰਹੀ ਆ ਨਾ, ਇਹ ਵਾਲੀ ਇੱਧਰ, ਇਹ ਦਿੱਲੀ ਨੂੰ ਜਾ ਰਹੀ ਹੈ ਇੱਧਰੋਂ। 130 ਕਿਲੋਮੀਟਰ ਇੱਧਰ ਦਿੱਲੀ। ਜੀਂਦ ਹਾਂਸੀ ਨੂੰ ਜਾਂਦੇ ਹੋਏ ਆਪਾਂ ਸੋਚਿਆ ਸੀ ਵੀ ਆਪਾਂ ਰੁਕਣਾ ਨਹੀਂ, ਪਰ ਆਪਾਂ ਰੁਕੇ ਆ ਕੇ ਗੁਲਕਨੀ ਦੇ। ਰੁਕਣ ਦਾ ਮੇਨ ਕਾਰਨ ਹੈ, ਇਹ ਬਣਿਆ ਹੋਇਆ ਇੱਥੇ ਨੌਗਾਵਾਂ ਖਾਪ ਜਿੰਦਾਬਾਦ, ਕਿਸਾਨ ਸ਼ਹੀਦ ਸਮਾਰਕ ਗਾਂਵ ਗੁਲਕਨੀ, ਭਾਰਤੀ ਕਿਸਾਨ ਯੂਨੀਅਨ, ਰਜਿਸਟਰਡ 4981।
ਇਹ ਵੈਸੇ ਨਾ ਮੈਂ ਜਦ ਬੱਚਿਆਂ ਨੂੰ ਪੁੱਛਿਆ, ਉਹਨਾਂ ਨੂੰ ਪਤਾ ਨਹੀਂ ਸੀ। ਇਹ ਵੈਸੇ ਉੱਪਰ ਨਾ ਬਲਦ ਖੜੇ ਹੋਏ ਨੇ ਤੇ ਉਹ ਤੋਂ ਥੱਲੇ ਟਰੈਕਟਰ ਖੜ੍ਹਾ, ਜਿਹੜਾ ਟਰੈਕਟਰ ਅਸਲ ਦਾ, ਤੇ ਥੱਲੇ ਭਗਤ ਸਿੰਘ ਜੀ ਤੇ ਛੋਟੂ ਰਾਮ ਜੀ ਦੀ ਮੂਰਤੀਆਂ ਲਾਈਆਂ ਹੋਈਆਂ ਨੇ। ਇੱਕ ਨਾ ਮਿਊਜ਼ੀਅਮ ਬਣਾਇਆ ਹੋਇਆ ਪਿੰਡ ਵਾਲਿਆਂ ਨੇ, ਤੇ ਉਹ ਇਹ ਮਤਲਬ ਮੂਰਤੀਆਂ ਲਾ ਲਓ ਉਹਨਾਂ ਕਿਸਾਨਾਂ ਦੀਆਂ ਜਿਹੜੇ ਦਿੱਲੀ ਅੰਦੋਲਨ 'ਚ ਸ਼ਹੀਦ ਹੋਏ ਸੀ। ਜਿਹੜਾ ਟਰੈਕਟਰ ਹੈ, ਇਹ ਉਹੀ ਟਰੈਕਟਰ ਹੈ ਜਿਹੜਾ ਲਾ ਲਓ ਤੁਸੀਂ ਵੀ ਅੰਦੋਲਨ 'ਚ ਸਭ ਤੋਂ ਪਹਿਲਾਂ ਬੈਰੀਕੇਡ ਤੋੜ ਕੇ ਜਿਹੜਾ ਉੱਥੇ ਪਹੁੰਚਿਆ ਸੀ, ਦਿੱਲੀ ਬੈਰੀਕੇਡ ਜਿੱਥੇ ਲਾ ਲਓ ਰੋਕਤੇ ਸੀ, ਉੱਥੇ ਜਿਹੜਾ ਸਭ ਤੋਂ ਪਹਿਲਾਂ ਟਰੈਕਟਰ ਪਹੁੰਚ, ਇਹ ਪਹੁੰਚਿਆ। ਉਹਨਾਂ ਨੇ ਇਹ ਨਾ ਆਪਣਾ ਪਿੰਡ ਵਾਲਿਆਂ ਨੇ, ਲਾ ਲਓ ਵੀ ਤੁਸੀਂ ਕਿਸਾਨ ਅੰਦੋਲਨ ਜਿਹੜੇ ਸੀ ਉਹਨਾਂ ਦੀ ਯਾਦ 'ਚ ਮਿਊਜ਼ੀਅਮ ਬਣਾਇਆ, ਬਹੁਤ ਵਧੀਆ ਬਣਾਇਆ ਹੋਇਆ ਅੰਦਰ। ਬਾਕੀ ਬੈਠਣ ਦਾ ਇਹਨਾਂ ਦਾ ਤੁਹਾਨੂੰ ਪਤਾ ਹੀ ਹੈ, ਤਾਸ਼ ਤੂਸ ਖੇਡਦੇ ਨੇ, ਉਹ ਬਣਾਇਆ ਹੋਇਆ ਅੰਦਰ ਹੀ।
ਕੋਈ ਚੱਕਰ ਤੇ
ਕੋਈ ਚੱਕਰ ਨਹੀਂ।
ਆ ਜਾਓ ਯਾਰ, ਕੁਛ ਪਤਾ ਲੱਗੂ। ਅੰਦਰ ਜਾ ਕੇ ਦੇਖਦੇ ਹਾਂ ਜੀ। ਵੈਸੇ ਬੰਦਿਆਂ ਨੂੰ ਪੁੱਛਿਆ ਆਪਾਂ ਵੀ ਐਂਟਰੀ ਆਪਾਂ ਕਰ ਸਕਦੇ ਨੇ। ਆਹ ਨੇ ਜੀ, ਸ਼ਹੀਦ ਰਾਜਕੁਮਾਰ, ਸ਼ਹੀਦ ਰਾਮਗੋਪਾਲ, ਸ਼ਹੀਦ ਸ਼੍ਰੀ ਰਣਵੀਰ, ਸ਼ਹੀਦ ਹਵਾ ਸਿੰਘ ਤੇ ਮਲਿਕ ਜੀ ਰਾਜਾਪਾਲ ਦੀ ਲਾ ਲਓ, ਜਿਨ੍ਹਾਂ ਦੀ ਇੱਥੇ ਫੋਟੋ ਲੱਗੀ ਹੋਈ ਹੈ। ਇਹ ਹਲੇ ਥੋੜੇ ਦਿਨ ਹੋਏ ਲਾ ਲਓ ਜਿਹੜਾ ਇਹਨਾਂ ਦਾ ਕਾਲ ਚਲਾਣਾ ਹੋਇਆ। ਸ਼ਹੀਦ ਪ੍ਰਕਾਸ਼, ਸ਼ਹੀਦ ਨਰੇਸ਼, ਸ਼ਹੀਦ ਦੇਲਵੀਆ ਰਾਮ। ਰਾਏ ਬੱਚਿਓ, ਬਾਏ ਤਾਂ ਕਰਦੇ ਫਿਰ। Bye bye bye. इसी गांव के ना तुम? फिर तुमको इतिहास का तो पता होना चाहिए भी क्या हुआ ये। ਜਿਹੜਾ ਨਾ ਸਮਾਰਕ ਆਪਾਂ ਦੇਖ ਰਹੇ, ਹੁਣ ਮੈਂ ਖੜ ਕੇ ਪੁੱਛਿਆ ਬਾਈ ਨੂੰ, ਜੋ ਬੰਦਾ ਨਾ ਇੱਥੋਂ ਦਾ ਲੋਕਲ ਸੀ, ਬੱਚਿਆਂ ਨੂੰ ਨਹੀਂ ਪਤਾ ਸੀ ਜ਼ਿਆਦਾ। ਇੱਕ ਤਾਂ ਜਿਹੜੇ ਉਹਦੇ 'ਚ ਸ਼ਹੀਦ ਹੋਏ ਹੋਏ ਨੇ, ਉਹ ਲਾ ਲਓ ਇੱਥੇ ਪਹਿਲਾਂ ਸਰਕਾਰ ਸੀ ਤਾਂ ਇੱਥੇ ਗੋਲੀ ਚੱਲੀ ਸੀ ਕਿਸੇ ਕਾਰਨ ਕਰਕੇ, ਤੇ ਉਹਦੇ 'ਚ ਸ਼ਹੀਦ ਹੋ ਗਏ ਸੀ ਕੁਝ ਕਿਸਾਨ। ਤੇ ਜਿਹੜੇ ਬਾਕੀ ਦੇ ਕੁਝ ਕਿਸਾਨਾਂ ਦੀ ਉੱਥੇ ਨਾ ਮੂਰਤੀਆਂ ਲੱਗੀਆਂ ਹੋਈਆਂ ਨੇ, ਉਹ ਕਿਸਾਨ ਅੰਦੋਲਨ 'ਚ ਸ਼ਹੀਦ ਹੋਏ ਨੇ ਜਿਹੜਾ ਦਿੱਲੀ 'ਚ ਚੱਲਿਆ ਸੀ।
ਸੋਚਿਆ ਸੀ ਪੰਜਾਬ ਚੋਂ ਨਿਕਲਾਂਗੇ, ਬਾਹਰ ਘੁੰਮਾਂਗੇ, ਪਰ ਇਹ ਪੰਜਾਬ ਵਾਲਾ ਰਾਜਪੁਰਾ ਫੇਰ ਪਿੱਛੇ ਪੈ ਗਿਆ। ਸੇਮ ਨਾਮ ਰਾਜਪੁਰਾ। ਬਾਕੀ 16 ਕਿਲੋਮੀਟਰ ਰਹਿ ਗਿਆ ਇੱਥੋਂ, 20 ਕੁ ਮਿੰਟ ਦਾ ਰਸਤਾ ਸਾਰਾ ਹੀ ਹਾਂਸੀ ਦਾ।
ਆ ਕੇ ਖੜ ਗਿਆ ਜੀ ਮੰਦਿਰ 'ਚ, ਜਗਨਪੁਰੀ ਮੰਦਿਰ ਇਹ ਆ ਸਾਹਮਣੇ, ਜਿੱਥੇ ਜਿਹੜਾ ਦਰਖਤ ਹੈ ਨਾ ਇੱਕ, ਉਹ ਹਵਾ 'ਚ ਉੱਡ ਰਿਹਾ ਆਪਣੇ ਆਪ ਹੀ। ਬਾਕੀ ਅੰਦਰ ਜਾ ਕੇ ਦੇਖਦੇ ਹਾਂ। ਫਿਲਹਾਲ ਮੋਟਰਸਾਈਕਲ ਉਹ ਖੜਿਆ ਆਪਣਾ, ਤੇ ਆਪਣੇ ਕੋਲ ਇਦਾਂ ਦੇ ਹਾਲਾਤ, ਗਰਮੀ ਕਰਕੇ ਨਾ, ਥੋੜ੍ਹਾ ਮਿੱਟੀ ਕਰਕੇ ਹਾਲਤ ਬੁਰੀ ਹੋ ਗਈ। ਤੇ ਅੰਦਰ ਵੜਨੇ ਸਾਰ ਬਾਬਾ ਜਗਨਨਾਥਪੁਰੀ ਸਮਾਧਾ ਮੰਦਿਰ ਹਾਂਸੀ। ਜੁੱਤੇ ਚੱਪਲਾਂ ਇੱਥੇ ਕਿਆ ਹੋਇਆ, ਤੇ ਇੱਧਰ ਵੀ ਮੰਦਿਰ ਬਣਿਆ ਹੋਇਆ ਜੀ। ਇਹ ਹੈ ਜੀ ਸਾਹਮਣੇ ਉਹ ਦਰਖਤ ਜਿਹੜਾ ਆਪਣੇ ਆਪ ਹਵਾ 'ਚ ਉੱਡ ਰਿਹਾ। ਤੇ ਕਿੱਦਾਂ ਦੇਖੋ ਸਾਹਮਣੇ ਬਾਂਦਰ ਚੜ੍ਹ ਰਿਹਾ ਇਹਦੇ ਉੱਪਰ, ਤੇ ਬਾਂਦਰ ਹਿਲਾ ਰਿਹਾ ਇਹਨੂੰ ਕਿੱਦਾਂ। ਤੇ ਥੱਲਿਓਂ ਨਾ ਇਹ ਜੰਮੇ ਤੋਂ ਲਾ ਲਓ ਆਹ ਰਾਜ ਹੈ। ਦੇਖੋ, ਪਹਿਲਾਂ ਤਾਂ ਗੱਲ ਸੱਚੀ ਦੱਸਾਂ ਤੁਹਾਨੂੰ ਬਾਂਦਰ ਦੀ। ਇਹ ਇੱਥੇ ਆਇਆ, ਉੱਪਰ ਇੱਕ ਬਾਂਦਰ ਸੀ, ਉਹ ਡਰਦਾ ਹੋਇਆ ਉੱਧਰੋਂ ਕੰਧੇ ਟੱਪ ਕੇ ਚਲਿਆ ਗਿਆ। ਇਹਨੇ ਇੱਕ ਵਾਰੀ ਇਹਨੂੰ ਘੂਰੀ ਜਿਹੀ ਵੱਟੀ ਹੈ। ਬਦਮਾਸ਼ ਆ ਗਿਆ ਹੁਣ ਇਸ ਏਰੀਏ ਦਾ ਇਹ। ਤੇ ਕਹਿੰਦਾ ਵੀ ਸਾਡਾ ਘਰ ਹੈ, ਸਾਡਾ ਕਬਜ਼ਾ ਹੁਣ ਇੱਥੇ। ਉਹ ਬਾਹਰ ਦਾ ਬਾਂਦਰ ਆ ਗਿਆ, ਨਾ ਭਰਾ ਮੈਂ ਤਾਂ ਜਾਣ ਵਾਲਾ ਇੱਥੋਂ, ਮੈਨੂੰ ਨਾ ਕਹੀਂ ਕੁਝ। ਤੇ ਫਾਈਨਲ ਫਿਲਹਾਲ ਇਹ ਉਹ ਦਰਖਤ ਹੈ, ਥੱਲਿਓਂ ਲਾ ਲਓ, ਥੱਲੇ ਉਹ ਰਿਹਾ ਦਰਖਤ ਇਹਦੇ, ਕੋਈ ਤੁਹਾਨੂੰ ਟਰਾਈ ਕਰਾ ਦਿੰਦੇ ਆ। ਇਹ ਉਹ ਰਿਹਾ ਥੱਲੇ, ਤੇ ਉੱਪਰ ਦੀ ਇਹ ਦਰਖਤ ਰਿਹਾ ਜਿਹੜਾ ਲਾ ਲਓ ਤੁਸੀਂ ਵੀ ਵਿਚਕਾਰ ਇੱਥੋਂ ਦਾ ਸੁੱਕਿਆ ਹੋਇਆ ਤਕਰੀਬਨ ਸਾਰਾ, ਤੇ ਹਵਾ 'ਚ ਜਿਹੜਾ ਝੂਲ ਰਿਹਾ। ਪਰ ਜਿਹੜੀ ਅਸਲ 'ਚ ਨਾ ਉਹ ਤੁਸੀਂ ਦਰਖਤ ਦੇਖ ਰਹੇ ਹੋ, ਦੇਖੋ, ਉਹ ਇਹਦੇ ਨਾਲ ਕਨੈਕਟ ਹੋਇਆ ਹੋਇਆ, ਉਹਦੇ ਜ਼ਰੀਏ ਹੀ ਇਹਨੂੰ ਜਿਹੜਾ ਲਾ ਲਓ ਥੱਲਿਓਂ ਧਰਤੀ ਤੋਂ ਜੋ ਵੀ ਚਾਹੀਦਾ ਉਹ ਮਿਲ ਰਿਹਾ। ਬਾਕੀ ਤੁਸੀਂ ਦੇਖ ਲਿਆ ਹਵਾ 'ਚ ਕਿੱਦਾਂ ਲਾ ਲਓ ਇੱਥੇ ਜਿਹੜਾ ਦਰਖਤ ਹੈ ਉਹ ਹਵਾ 'ਚ ਉੱਡਿਆ ਹੋਇਆ ਹੈ ਉੱਪਰ, ਹੈ ਨਾ। ਤੇ ਇੱਥੇ ਹੀ ਬਾਕੀ ਦੇ ਮੰਦਿਰ ਬਣੇ ਹੋਏ ਨੇ। ਹੁਣ ਆਪਾਂ ਇਹ ਤੋਂ ਬਾਅਦ ਇੱਥੇ ਇੱਕ ਵਾਰੀ ਦਰਸ਼ਨ ਕਰ ਲਈਏ, ਉਹ ਤੋਂ ਬਾਅਦ ਜਾਵਾਂਗੇ। ਇਹ ਕੁਝ ਇੱਦਾਂ ਦੇ ਇੱਥੇ ਚਿੱਤਰ ਬਣੇ ਹੋਏ ਨੇ ਸਾਹਮਣੇ, ਲਾ ਲਓ ਇਹਨਾਂ ਦੀ ਵੀ ਆਪਾਂ ਗੱਲ ਜਾਂ ਕਿਤੇ ਇਤਿਹਾਸ ਲਿਖਿਆ ਹੋਇਆ ਉਹ ਪੜ੍ਹ ਲਾਂਗੇ। ਇਹ ਬਣਿਆ ਹੋਇਆ ਕਿੱਦਾਂ ਦੇ ਲਾ ਲਓ ਇੱਥੇ ਮੰਦਿਰ ਬਣੇ ਹੋਏ ਨੇ, ਹਨਾ। ਤੇ ਸਾਹਮਣੇ ਬਣਿਆ ਹੋਇਆ ਦੂਜਾ। ਇੱਕ ਵਾਰੀ ਨਾ ਬੈਗ ਵੀ ਆਪਣਾ ਇੱਧਰ ਪਿਆ ਤੇ ਦਰਵਾਜ਼ਾ ਆਪਾਂ ਚੈੱਕ ਕਰ ਲਈ, ਆਪਾਂ ਨੇ ਲਾਤਾ, ਕਦੇ ਬਾਂਦਰ ਬੈਗ ਲੈ ਕੇ ਚਲੇ ਜਾਣ। ਬੈਗ 'ਚ ਕੈਮਰੇ ਕੁਮਰੇ ਦੇ ਲਾ ਲਏ, ਮੈਕ ਮੂਕ ਸਾਰੇ ਉਸੇ 'ਚ ਹੀ ਪਏ ਨੇ। ਮਹਾਰਾਜ, ਸਾਹਮਣੇ ਵੀ ਲਾ ਲਓ ਮੰਦਿਰ ਹੀ ਬਣਿਆ ਹੋਇਆ, ਦੇਖੋ ਕਿੰਨਾ ਵਧੀਆ। ਬਾਕੀ ਜਾਲੀਆਂ ਨਾਲ ਨਾ ਸਾਈਡਾਂ 'ਚ, ਜਾਲੀਆਂ ਸਾਈਡਾਂ 'ਚ ਨਾ ਸਾਰਾ ਕਵਰ ਕਰ ਰੱਖਿਆ ਵੀ ਕਿਤੇ ਲਾ ਲਓ ਜਿਹੜੇ ਬਾਂਦਰ ਨੇ ਹਨਾ, ਉਹ ਮੰਦਿਰ 'ਚ ਕੋਈ ਨੁਕਸਾਨ ਨਾ ਕਰ ਦੇਣ। ਦੇਖੋ ਸਾਹਮਣੇ ਹਨੂਮਾਨ ਜੀ ਦੀ ਮੂਰਤੀ ਹੈ, ਗਣੇਸ਼ ਜੀ ਹੋ ਗਏ ਹਨਾ, ਇਹਨਾਂ ਸਾਰਿਆਂ ਦੀ ਮੂਰਤੀਆਂ ਲੱਗੀਆਂ ਨੇ, ਕਾਲੀ ਦੇਵੀ ਵੀ ਹੋ ਗਈ ਤੇ ਇੱਧਰ ਵੀ ਹੋ ਗਈ।
ਇਹ ਹੈ ਜੀ ਮੰਦਿਰ ਦਾ ਮੇਨ ਦਰਵਾਜ਼ਾ, ਜਿਹੜੀ ਦਾ ਆਪਾਂ ਵੜੇ ਸੀ, ਉਹ ਰਿਹਾ ਸਾਹਮਣੇ ਦਰਖਤ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ। ਆਪਾਂ ਇਹਦਾ ਤਾਂ ਪਤਾ ਲੱਗਿਆ ਨਾ ਵੀ ਇੱਕ ਲਾ ਲਓ ਹਵਾ 'ਚ ਵੈਸੇ ਉੱਡਿਆ ਵੀ ਹੋਇਆ, ਐਸੀ ਗੱਲ ਨਹੀਂ, ਨਹੀਂ ਉੱਡਿਆ ਹੋਇਆ, ਪਰ ਜਿਹੜਾ ਮੇਨ ਹੈ ਨਾ, ਉਹ ਤੋਂ ਬਾਅਦ ਜਿਹੜੇ ਥੱਲਿਓਂ ਧਰਤੀ 'ਚੋਂ ਨਾ ਜੜ੍ਹਾਂ ਇਸੇ ਦੀਆਂ ਨਿਕਲੀਆਂ ਹੋਈਆਂ ਨੇ ਅੱਗੇ ਤੋਂ। ਇਹ ਜਿਹੜਾ ਦਰਖਤ ਹੈ ਨਾ, ਸਾਡੇ ਤਾਂ ਇਹਨੂੰ ਵੈਸੇ ਬਰੌਂਟਾ ਕਹਿੰਦੇ ਨੇ, ਹੋਰਾਂ ਦਾ ਪਤਾ ਨਹੀਂ ਹੈ ਨਾ। ਤੇ ਜਿਹੜਾ ਬਰੌਂਟੇ ਦਾ ਦਰਖਤ ਹੁੰਦਾ ਨਾ, ਇਹ ਨਾ ਇਹਦੀਆਂ ਜੜ੍ਹਾਂ ਹੁੰਦੀਆਂ ਨੇ ਜਿਹੜੇ, ਉਹ ਥੱਲੇ ਧਰਤੀ 'ਚ ਚਲੇ ਜਾਂਦੀਆਂ ਨੇ ਤੇ ਦੁਬਾਰ ਤੋਂ ਦਰਖਤ ਬਣ ਕੇ ਉੱਪਰ ਨਿਕਲ ਜਾਂਦੀਆਂ ਨੇ। ਜਿੱਦਾਂ ਹੁਣ ਇੱਥੇ ਹੋਇਆ ਹੋਇਆ ਤੇ ਉਹਦੇ ਸਹਾਰੇ ਤੇ ਹੀ ਖੜਿਆ ਇਹ ਦਰਖਤ। ਹੁਣ ਜਿਹੜੀ ਸੜਕ ਤੇ ਆਪਾਂ ਜਾ ਰਹੇ ਨੇ ਨਾ, ਜਿਹਦਾ ਹਾਲ ਤੁਸੀਂ ਦੇਖ ਰਹੇ ਹੋ ਇੰਨਾ ਵਧੀਆ, ਮਤਲਬ ਸਾਹਮਣੇ ਦੇਖੋ, ਇਹ ਸੜਕ ਹੈ ਜੀ ਤੋਸਮ, ਹਾਂਸੀ ਟੂ ਤੋਸਮ। ਹਾਲਤ ਦੇਖ ਲਓ ਪਰ ਸੜਕ ਦੇ, ਜਦ ਦੇ ਆਪਾਂ ਚੱਲੇ ਹਾਂ, ਆਪਾਂ ਨੂੰ ਪਹਿਲੀ ਵਾਰੀ ਹੈ ਜਿਹੜੀ ਇਦਾਂ ਦੀ ਸੜਕ ਆਈ ਹੈ। ਆਟੋ ਵਾਲੇ ਨੇ ਤਾਂ ਆਪਣਾ ਕਰ ਲਿਆ ਸੇਵ, ਆਟੋ ਦੂਜੀ ਸਾਈਡ ਚਲਾ ਕੇ। ਬੱਲੇ ਬੱਲੇ, ਹਾਲ ਦੇਖੋ ਉਹ ਪੂਰਾ। ਆਪਣੇ ਤਾਂ ਨੁਕਸਾਨ ਲਾ ਲਓ ਪੰਜਾਬ 'ਚ ਕਰਿਆ ਕਰਿਆ, ਇੱਥੇ ਹਾਲ ਦੇਖ ਲਓ ਤੁਸੀਂ ਨਰਮੇ ਦਾ। ਉਹ ਦੇਖੋ, ਚਲੋ ਇੱਥੇ ਤਾਂ ਕੁਝ ਨਹੀਂ ਲਾ ਲਓ ਖੇਤੀ ਹੋਣੀ, ਉਹ ਅਗਲੇ ਨੇ ਬਾਹ ਤੀ ਵੱਢ ਲਈ, ਰੱਬ ਜਾਣੇ, ਪਰ ਉਹ ਸਾਹਮਣੇ ਦੇਖੋ ਹਾਲ ਨਰਮੇ ਦਾ। ਤੇ ਇਦਾਂ ਹੀ ਇੱਧਰ ਤੇ ਇਸ ਵੱਲ ਵੀ ਲਾ ਲਓ, ਜਿੱਥੇ ਇੱਥੇ ਦਿਖਦਾ ਹੈ ਨਾ, ਸਾਰਾ ਨੁਕਸਾਨ ਕਰਿਆ ਹੋਇਆ ਨਰਮੇ ਨੇ। ਕਿਉਂਕਿ ਹੁਣ ਆਪਾਂ ਜਿਹੜੀ ਐਂਟਰੀ ਹੈ ਨਾ, ਉਹ ਤਕਰੀਬਨ ਤਕਰੀਬਨ ਲਾ ਲਓ ਤੁਸੀਂ ਵੀ ਰਾਜਸਥਾਨ ਦੇ ਬਿਲਕੁਲ ਨੇੜੇ ਆ ਜ਼ਮੀਨ ਹੈ ਜਿਹੜੀ। ਵਾਪਸ ਮੋੜਨਾ ਪੈਣਾ ਜੀ ਮੋਟਰਸਾਈਕਲ। ਕਈ ਬਾਈਆਂ ਨੇ ਕਿਹਾ ਵੀ ਜਿਹੜਾ ਮੀਂਹ ਪਿਆ ਹੋਇਆ ਨਾ, ਇਹਦੇ ਕਰਕੇ ਸੜਕ ਤੇ ਵੀ ਹਲੇ ਬਹੁਤ ਜ਼ਿਆਦਾ ਪਾਣੀ ਹੈ ਤੇ ਮੋਟਰਸਾਈਕਲ ਕੋਲੋਂ ਨਿਕਲੇ ਨਹੀਂ ਜਾਣਾ। ਉੱਪਰ ਦੀ ਘੁੰਮ ਕੇ ਨਾ ਦੂਜੀ ਸੜਕ ਤੋਂ ਆਏ ਆਪਾਂ, ਤੇ ਹਾਲ ਅਸਲ ਨਾ ਇੱਧਰ ਦੇਖੋ ਪਾਣੀ ਦਾ, ਹੁਣ ਲਾ ਲਓ ਕੁਝ ਵੀ ਨਹੀਂ ਛੱਡਿਆ, ਸਾਰਾ ਤਬਾਹ ਕਰਕੇ ਗੇਰਤਾ। ਆਹ ਦੇਖੋ, ਕਮਾਲ ਹੈ ਪਰਮਾਤਮਾ ਦੀ। ਤੇ ਇੱਧਰ ਉਹੀ ਪਾਸਾ ਜਿਹੜਾ ਆਪਾਂ ਲਾ ਲਓ ਪਹਿਲਾਂ ਦੇਖ ਕੇ ਹਟੇ ਆ, ਇਹ ਵਾਲਾ ਪਾਸਾ ਸਾਰਾ। ਇਹ ਘੁੰਮ ਕੇ ਨਾ ਉਸੇ ਰੋਡ ਤੇ ਆ ਗਏ। ਇਹ ਇੱਧਰ ਹੈ ਬੰਦ ਹੋਇਆ ਹੋਇਆ ਰੋਡ, ਆਪਾਂ ਜਾਣਾ ਇੱਧਰ ਦੀ ਹੈ। ਚਲੋ ਜ਼ਿਆਦਾ ਨਹੀਂ, 2 ਕਿਲੋਮੀਟਰ ਦਾ ਫਰਕ ਪਿਆ ਆਪਾਂ ਨੂੰ। ਘੁੰਮ ਕੇ ਆਪਾਂ ਨੂੰ ਦੂਜੀ ਸਾਈਡ ਦੀ ਫੇਰ ਆ ਕੇ ਚੜ੍ਹ ਗਏ ਇਸੇ ਰੋਡ ਤੇ ਹੁਣ।
ਯਾਰ ਵਾਹ, ਬਹੁਤ ਸੋਹਣਾ ਬਣਾਇਆ ਹੋਇਆ ਤਾਂ, ਪਰ ਬਾਂਦਰ ਹੀ ਬਾਂਦਰ। ਜ਼ਿੰਦਗੀ 'ਚ ਨਾ ਪਹਿਲੀ ਵਾਰੀ ਇੰਨਾ ਸੋਹਣਾ ਮੰਦਿਰ ਦੇਖਿਆ। ਜਿੰਦੇ ਲੱਗੇ ਹੋਏ ਨੇ ਸਾਰੇ। ਆਹ ਦੇਖੋ, ਮੁਨੀਪਾ ਧਾਮ ਦੁਲਹੇੜੀ। ਸਾਹਮਣੇ ਦੇਖੋ ਹਨੂਮਾਨ ਜੀ ਦੀ ਮੂਰਤੀ ਲੱਗੀ ਹੋਈ, ਉਹ ਸਾਹਮਣੇ ਕ੍ਰਿਸ਼ਨ ਜੀ, ਰਾਧਾ ਜੀ ਤੇ ਸ਼ਾਇਦ ਸਰਸਵਤੀ ਨੇ, ਭੋਲੇਨਾਥ ਤੇ ਸ਼ੇਰਾਂ ਵਾਲੀ ਮਾਤਾ। ਚਲੋ ਵੀ ਮੰਦਿਰ ਆਪਾਂ ਵੈਸੇ ਦੇਖ ਨਹੀਂ ਸਕਦੇ, ਉੱਪਰ ਹੈ, ਬਹੁਤ ਟਾਈਮ ਲੱਗ ਜੂਗਾ। ਤੇ ਹੈ ਵੀ ਇਕੱਲੇ ਆਪਾਂ ਕਦੇ ਐਵੇਂ ਨਾ ਬਾਂਦਰ ਸਮਾਨ ਦਾ ਪਿੱਛੋਂ ਮੋਟਰਸਾਈਕਲ ਦਾ ਕਲਿਆਣ ਕਰ ਦੇਣ। ਬਾਕੀ ਜਗ੍ਹਾ ਜਿਹੜੀ ਨਾ ਦੁਲਹੇੜੀ ਹੈ। ਬਾਈ ਆ ਰਹੇ ਆ ਸਾਹਮਣੇ ਹੁਣ। ਇਹ ਹੁਣ ਫੇਰ ਰੁਕਣ ਦਾ ਮੇਨ ਕਾਰਨ ਆਹ ਚੀਜ਼ ਦੇਖੋ, ਪੰਛੀ ਘਰ ਕਿੰਨਾ ਸੋਹਣਾ ਬਣਿਆ ਹੋਇਆ, ਸੌਰੀ। ਤੇ ਉੱਪਰ ਕੁਝ ਕੁ ਤੋਤੇ ਬੈਠੇ ਨੇ, ਬਾਕੀ ਇਹ ਕਬੂਤਰ ਬੈਠੇ ਨੇ ਤੇ ਲਿਖਿਆ ਵੀ ਹੋਇਆ ਪੰਛੀ ਘਰ ਬਾਈ, ਪੰਛੀਆਂ ਦਾ ਘਰ। ਹੈਲਮਟ ਵੀ ਨਹੀਂ ਆਪਾਂ ਉਤਾਰਨਾ। ਬਾਈ ਨੂੰ ਕਿਹਾ ਵੀ ਪਹਿਲਾਂ ਰੂਮ ਦਿਖਾਓ। कौन सी जगह है ये?
नौलगढ़।
नौरगढ़।
झुंझुनू जिला।
झुंझुनू जिला। ਕੋਈ ਰੂਮ ਕਰ ਲੈਂਦੇ ਆ ਚੈੱਕ ਤੇ ਉਹ ਤੋਂ ਬਾਅਦ ਸਮਾਨ ਉਤਾਰਾਂਗੇ ਫਿਰ ਮੋਟਰਸਾਈਕਲ ਤੋਂ। ਚਲੋ ਭਾਈ।
ये पंखे वाला।
इसका टीवी चलता है? देखना। बस नहीं, इस पे तो नहीं चलेगा, वो बोल रहे थे। लेकिन है ठीक है रूम ये। और दूसरे वाला बस ठीक है, अगर चलेगा ठीक है, दूसरा दिखा दो।